ਦੋ ਟਰਮਾਂ ਦੇ ਸਾਡੇ ਐਮਪੀ ਸਾਹਿਬ ਔਜਲਾ ਜੀ ਨੇ ਇੱਕ ਇਸ਼ਤਿਹਾਰ ਕੱਢਿਆ, ਉਹਦੇ 'ਚ ਸਭ ਕੁਝ ਉਹਨਾਂ ਨੇ ਕਲੇਮ ਕੀਤਾ ਆ। ਤੇ ਅਗਰ ਅਸੀਂ ਉਸ ਇਸ਼ਤਿਹਾਰ ਨਾਲ ਜਾਈਏ ਤੇ ਅੰਮ੍ਰਿਤਸਰ ਤੇ ਪੂਰਾ ਹੀ ਡਿਵੈਲਪਡ ਹੋਣਾ ਚਾਹੀਦਾ। ਇੱਥੇ ਤੇ ਕੋਈ ਮੁਸ਼ਕਲਾਤ ਹੀ ਨਹੀਂ ਹੋਣੀ ਚਾਹੀਦੀ। ਇੱਥੇ ਇੰਡਸਟਰੀ ਲੈ ਲਈਏ, ਐਗਰੀਕਲਚਰ ਲੈ ਲਈਏ, ਕਾਮਰਸ ਲੈ ਲਈਏ, ਪ੍ਰੋਡਕਟਿਵਿਟੀ ਦੇਖ ਲਓ, ਇਨਕਮਾਂ ਦੇਖ ਲਓ, ਇੰਪਲੋਇਮੈਂਟ ਦੇਖ ਲਓ, ਲੋਕੀ ਪਰੇਸ਼ਾਨ ਨੇ। ਲਾਅ ਐਂਡ ਆਰਡਰ ਦਾ ਤਾਂ ਤੁਹਾਨੂੰ ਪਤਾ ਹੈ, ਇਹ ਤੋਂ ਜ਼ਿਆਦਾ ਕੀ ਕਹਿਣਾ ਹੈ। ਤੇ ਨਸ਼ਿਆਂ ਦੀ ਪ੍ਰੋਬਲਮ, ਹੁਣ ਇਹ ਜਿਹੜੀਆਂ ਦੋ ਟਰਮਸ ਰਹੇ ਨੇ, ਇਹ ਵਧੀਆ ਨੇ ਕਿ ਘਟੀਆ ਨੇ, ਲੋਕਾਂ ਨੂੰ ਜਾ ਕੇ ਪੁੱਛ ਲਓ। ਜੋ ਸਾਹਮਣੇ ਦਿਸਦਾ ਆ, ਉਹਦੇ ਬਾਰੇ ਕਾਲੀਆਂ।